ਬਟਾਲਾ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਸ਼ਿਵਾਲਿਕ ਸਰੀਆ ਦੀ ਦੁਕਾਨ ਤੇ ਗੋਲੀਆਂ ਚਲਾਉਣ ਵਾਲੇ ਅਣਪਛਾਤੇ ਵਿਅਕਤੀ ਜਸਵਿੰਦਰ ਸਿੰਘ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ 48 ਘੰਟਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਟਰੇਸ ਕਰਕੇ ਦੋਸ਼ੀ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਦੋਸ਼ੀਆਂ ਦੇ ਵੱਲੋਂ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਹੋਇਆ, ਤਾਂ ਪੁਲਿਸ ਨੇ ਇੱਕ ਜਸਵਿੰਦਰ ਸਿੰਘ ਤੇ ਦੂਜਾ ਸੰਦੀਪ ਸਿੰਘ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀਆਂ ਨੇ ਗੋਲੀ ਚਲਾਉਣ ਵੇਲੇ ਇੱਕ ਵੀਡੀਓ ਵੀ ਬਣਾਈ ਸੀ ਤੇ ਇਸੇ ਦਰਮਿਆਨ ਉਸ ਨੂੰ ਇਹ ਵੀ ਕਿਹਾ ਗਿਆ ਕਿ ਜਿਹੜਾ ਤੇ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਗੋਲੀਆਂ ਜਿਸ ਤੇ ਚਲਾਈਆਂ ਗਈਆਂ, ਉਸ ਨੂੰ ਡਰਾਇਆ ਤੇ ਧਮਕਾਇਆ ਵੀ ਗਿਆ। ਜਿਸ ਪਿਸਤੌਲ ਦੇ ਨਾਲ ਦੋਸ਼ੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹ ਪਿਸਤੌਲ ਇਹਨਾਂ ਨੇ ਅੱਗੇ ਆਪਣੇ ਸਾਥੀ ਨੂੰ ਦੇ ਦਿੱਤੀ, ਜੋ ਅਜੇ ਬਰਾਮਦ ਕਰਨੀ ਬਾਕੀ ਹੈ। ਇਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਹੈ, ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਜਾ ਰਿਹਾ ਹੈ ਤੇ ਵੱਡੇ ਖੁਲਾਸਿਆਂ ਦੀ ਉਮੀਦ ਹੈ। ਇਸ ਦੌਰਾਨ ਸ਼ਿਵਾਲਿਕ ਸਰੀਆ ਦੀ ਦੁਕਾਨ ਤੇ ਜਿਹੜੀ ਇਹ ਵਾਰਦਾਤ ਹੋਈ ਸੀ, ਦੁਕਾਨ ਦੇ ਮਾਲਕ ਰਿਸ਼ੀ ਗਰਗ ਨੂੰ ਦੱਸਿਆ ਜਾ ਰਿਹਾ ਕਿ ਕੁਝ ਮਹੀਨੇ ਪਹਿਲਾਂ ਝੋਨੀ ਬੱਲ ਵੱਲੋਂ ਫਿਰੌਤੀ ਮੰਗੀ ਗਈ ਸੀ, ਜਾਨੋਂ ਮਾਰਨ ਦੀਆਂ ਕਾਲਾਂ ਵੀ ਆ ਰਹੀਆਂ। ਇਸ ਮਾਮਲੇ ਦੇ ਵਿੱਚ ਹੁਣ ਫਿਲਹਾਲ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਸ਼ਿਵਾਲਿਕ ਸਰੀਆ ਵਾਲੀ ਜਿਹੜੀ ਸ਼ਾਪ ਹੈ, ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲੋਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ, ਉਹਨਾਂ ਨੇ ਰਾਤ ਦੇ ਸਮੇਂ 9-10 ਵਜੇ ਦੇ ਅਰਾਊਂਡ ਜਿਹੜੀ ਸ਼ਾਪ ਸੀਗੀ, ਉਹਦੇ ਸ਼ਟਰ ਦੇ ਉੱਤੇ ਆ ਕੇ ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ। ਉਸ ਦੀ ਇੱਕ ਵੀਡੀਓ ਬਣਾਈ ਗਈ ਦੋਸ਼ੀਆਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਿਕ ਸੀਗਾ, ਉਹਨੂੰ ਉਹ ਵੀਡੀਓ ਸੈਂਡ ਕਰਕੇ ਉਤੋਂ ਫਿਰੌਤੀ ਮੰਗੀ ਗਈ। ਜ਼ਿਕਰਯੋਗ ਹੈ ਕਿ ਜਿਹੜਾ ਮੁਦਈ ਹੈ, ਉਹਦੇ ਕੋਲੋਂ ਡੋਨੀ ਬੱਲ ਤੇ ਇਹ ਅਮਰ ਖੱਬੇ ਰਾਜਪੂਤਾ, ਜਿਹੜਾ ਦੋ ਦੋਸ਼ੀ ਨੇ ਜਿਹੜੇ ਬਾਹਰਲੇ ਮੁਲਕ ਵਿੱਚ ਬੈਠੇ ਹੋਏ ਨੇ, ਇਹਨਾਂ ਵੱਲੋਂ ਆਪਣੇ ਗੁਰਗਿਆਂ ਰਾਹੀਂ ਉੱਥੇ ਫਾਇਰਿੰਗ ਕਰਾਈ ਗਈ ਸੀਗੀ ਤੇ ਉਹਨਾਂ ਕੋਲੋਂ ਫਿਰੌਤੀ ਮੰਗੀ ਗਈ ਸੀਗੀ। ਇਸ ਦੇ ਉੱਤੇ ਪਹਿਲੋਂ ਮੁਕੱਦਮਾ ਵੀ ਉਹਨਾਂ ਉੱਤੇ ਦਰਜ ਹੈ, 134 ਨੰਬਰ ਮੁਕੱਦਮਾ ਸੀਗਾ 20/7/2025 ਦਾ, ਥਾਣਾ ਸਿਟੀ ਦੇ ਵਿੱਚ ਦਰਜ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਇਹ ਫਾਇਰਿੰਗ ਇਨਸੀਡੈਂਟ ਕਰਵਾਇਆ, ਉਹਦੀ ਵੀਡੀਓ ਬਣਾਈ ਤੇ ਫਿਰ ਤੋਂ ਉਹਨਾਂ ਨੂੰ ਜਿਹੜੀ ਇਹ ਧਮਕੀ ਭਰੀ ਕਾਲ ਕੀਤੀ, ਜਿਹਦੇ ਉੱਤੇ ਮੁਕੱਦਮਾ ਨੰਬਰ 255 ਜਿਹੜਾ 26/8 ਨੂੰ ਇਹ ਥਾਣਾ ਸਿਵਲ ਲਾਈਨ ਵਿੱਚ ਰਜਿਸਟਰ ਕੀਤਾ ਗਿਆ। ਇਸ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਸਾਡੀ CIA ਦੀਆਂ ਟੀਮਸ, ਸਾਡੀਆਂ ਜਿਹੜੀਆਂ DSP sub division city Sanjeev ji ਹੋਣੇ, ਉਹਨਾਂ ਦੀਆਂ ਟੀਮਸ, ਇਹ ਸਾਰੀਆਂ ਇਕਜੁੱਟ ਹੋ ਗਈਆਂ। ਤੇ ਦੱਸਣਯੋਗ ਗੱਲ ਇਹ ਹੈ ਕਿ 48 ਘੰਟੇ ਦੇ ਵਿੱਚ ਹੀ ਅਸੀਂ ਜਿਹੜੇ ਇਹਦੇ ਦੋ ਦੋਸ਼ੀ ਸੀਗੇ, ਉਹਨਾਂ ਨੂੰ ਟਰੇਸ ਕਰ ਲਿਆ ਤੇ ਉਸ ਤੋਂ ਬਾਅਦ ਉਹ ਇਹ ਦੋਸ਼ੀ ਜਿਹੜੇ ਨੇ ਦੋਨੋਂ ਅਰੈਸਟ ਕਰ ਲਏ ਗਏ ਨੇ। ਇਹ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦਾਲਮ ਹੈ ਤੇ ਦੂਸਰੇ ਦਾ ਨਾਮ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਦਵਿੰਦਰ ਸਿੰਘ, ਜੋ ਇਹ ਵੀ ਦਾਲਮ ਦਾ ਰਹਿਣ ਵਾਲਾ ਹੈ। ਇਹ ਦੋਨੋਂ ਦੋਸ਼ੀ ਅਰੈਸਟ ਕਰ ਲਏ ਗਏ ਨੇ। ਇਹਨਾਂ ਦਾ ਰਿਮਾਂਡ ਲਿਆ ਗਿਆ। ਇਹਨਾਂ ਤੋਂ ਜਿਹੜਾ ਬਾਈਕ ਹੈ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ, ਉਹ ਰਿਕਵਰ ਕਰ ਲਿਆ ਗਿਆ। ਜਿਹੜਾ ਇਹਨਾਂ ਵੈਪਨ ਹੈ, ਉਹ ਇਹਨਾਂ ਨੇ ਅੱਗੇ ਆਪਣੇ ਸਾਥੀਆਂ ਨੂੰ ਦੇ ਦਿੱਤਾ ਸੀਗਾ, ਉਹ ਇਹ ਰਿਕਵਰ ਕਰਨਾ ਬਾਕੀ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਦੋਨੋਂ ਵਿਅਕਤੀ ਜਿਹੜੇ ਨੇ, ਅਮਰ ਖੱਬੇ ਰਾਜਪੂਤਾ ਤੇ ਡੋਨੀ ਬੱਲ ਦੇ ਕਹਿਣ ਦੇ ਉੱਤੇ ਇਹਨਾਂ ਨੇ ਉੱਥੇ ਫਾਇਰਿੰਗ ਇਨਸੀਡੈਂਟ ਕੀਤੇ ਸੀਗੇ ਤੇ ਬਟਾਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਨੂੰ ਅਰੈਸਟ ਕਰ ਲਿਆ। ਇਸ ਸੰਬੰਧੀ ਜਿਹੜੀ ਇਹਨਾਂ ਨੇ ਵੀਡੀਓ ਕਲਿੱਪ ਜਿਹੜੀ ਉਸ ਮੁਦਈ ਨੂੰ ਭੇਜ ਕੇ ਡਰਾਇਆ ਧਮਕਾਇਆ ਸੀਗਾ, ਉਹ ਅਸੀਂ ਤੁਹਾਨੂੰ ਸ਼ੇਅਰ ਕਰਦੇ ਹਾਂ ਕਿ ਉਹ ਇਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਸੀ। ਜ਼ਿਕਰਯੋਗ ਇਹ ਹੈ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ, ਹੈਬਿਚੁਅਲ ਅਫੈਂਡਰਸ ਨੇ। ਇਹਦੇ ਵਿੱਚੋਂ ਜਸਵਿੰਦਰ ਸਿੰਘ, ਜਿਹੜੀ ਉਮਰ 50 ਸਾਲ ਹੈ, ਇਹਦੇ ਉੱਤੇ 6 ਮੁਕੱਦਮੇ ਆਲਰੇਡੀ ਦਰਜ ਨੇ। 5 ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਜੋ ਕਿ ਬਟਾਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਰਜਿਸਟਰਡ ਨੇ ਤੇ ਇੱਕ ਇਹਦੇ ਉੱਤੇ ਸਨੈਚਿੰਗ ਦਾ ਪਹਿਲੋਂ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਜਿਹੜਾ ਸੰਦੀਪ ਸਿੰਘ ਹੈ, ਉਹਦੇ ਉੱਤੇ ਵੀ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ ਐਸਐਸਓਸੀ ਅੰਮ੍ਰਿਤਸਰ। ਸੋ ਹੈਬਿਚੁਅਲ ਅਫੈਂਡਰ ਸੀਗੇ, ਇਹਨਾਂ ਦੋਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦਾ ਰਿਮਾਂਡ ਵਧਾ ਕੇ ਜਿਹੜਾ ਇਹਨਾਂ ਦਾ ਵੈਪਨ ਯੂਜ਼ਡ ਹੈ, ਉਹ ਰਿਕਵਰ ਕਰਾਂਗੇ ਤੇ ਨਾਲ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਈ ਹੈ, ਜਿਹਦੇ ਕਰਕੇ ਇਹਨਾਂ ਨੇ ਇਹ ਜਿਹੜਾ ਕ੍ਰਾਈਮ ਕੀਤਾ ਸੀਗਾ, ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। Thank you.
ਹਥਿਆਰ ਕਿੱਥੋਂ ਲੈ ਕੇ ਆਏ ਜੀ?
ਜੀ, ਇਹ ਜਿਹੜੇ ਹਥਿਆਰ ਹੈ, ਉਹੀ ਦੱਸਣ ਵਾਲੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਇਹਨਾਂ ਦੇ ਹੈਂਡਲਰਸ ਨੇ, ਉਹ ਇਹਨਾਂ ਨੂੰ ਆਪਣੇ ਸਾਥੀਆਂ ਦੇ ਰਾਹੀਂ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਨੇ, ਫਿਰ ਇਹ ਵੈਪਨ ਯੂਜ਼ ਕਰਦੇ ਨੇ ਤੇ ਅੱਗੇ ਆਪਣੇ ਸਾਥੀਆਂ ਤੱਕ ਪਹੁੰਚਾ ਦਿੰਦੇ ਨੇ। ਸੋ ਉਹ ਜਿਹੜਾ ਪ੍ਰੋਸੈਸ ਹੈ, ਉਹਨੂੰ ਅਸੀਂ ਰਿਮਾਂਡ ਦੇ ਤਹਿਤ ਇਹਨੂੰ ਐਕਸਪਲੋਰ ਕਰ ਰਹੇ ਹਾਂ।
ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ?
ਫਿਰੌਤੀ ਇਹਨਾਂ ਕੋਲੋਂ ਜੀ 50 ਲੱਖ ਦੀ ਇਹਨਾਂ ਨੇ ਡਿਮਾਂਡ ਕੀਤੀ ਸੀਗੀ। ਮਹੀਨਾ ਪਹਿਲੋਂ ਜਦੋਂ ਕਾਲ ਆਈ ਸੀ, ਉਦੋਂ ਪਰਚਾ ਵੀ ਰਜਿਸਟਰਡ ਸੀਗਾ ਤੇ ਇੱਕ ਮਹੀਨੇ ਬਾਅਦ ਇਹਨਾਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰਵਾਈ।
ਸਰ, ਡੋਨੀ ਬੱਲ ਵਾਸਤੇ ਕੰਮ ਕਰਦੇ ਜਾਂ ਪੈਸੇ ਵਾਸਤੇ, ਕਿਸੇ ਵਾਸਤੇ ਕੰਮ ਕਰਦੇ?
ਨਹੀਂ, ਜੋ ਹਜੇ ਤੱਕ ਪ੍ਰਾਈਮਾ ਫੇਸਾਈ ਆਇਆ ਕਿ ਇਹ ਡੋਨੀ ਬੱਲ ਤੇ ਅਮਰ ਖੱਬੇ ਰਾਜਪੂਤਾ ਜਿਹੜਾ ਉਹਨਾਂ ਦੇ ਗੁਰਗੇ ਸੀਗੇ, ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਕੀਤਾ ਤੇ ਪੈਸੇ ਵਾਸਤੇ ਹੀ ਇਹ ਸਾਰਾ ਕੰਮ, ਲੇਕਿਨ ਉਹਨਾਂ ਵਾਸਤੇ, ਦੋਨਾਂ ਵਾਸਤੇ ਕੀਤਾ।